ਮੈਂ ਤੁਹਾਡੇ ਸਾਰਿਆਂ ਵੱਲੋਂ, ਮੈਨੂੰ ਪਤਾ ਹੈ ਤੁਹਾਡਾ ਇਹੀ ਦਿਲ 'ਚ, ਮੈਂ ਮੈਂ ਦਿਲ ਦੀਆਂ ਸਮਝਦਾ ਵੀ ਇਹ ਤੋਂ ਤਾਂ ਕੁਝ ਕਰਾ ਲਓ। ਸਾਰੇ ਮੈਨੂੰ ਪਤਾ, ਮੈਂ ਜਾਣਦਾ ਇਹਨਾਂ ਨੂੰ। ਹੈਂ, ਲੈ ਲੈ ਐਂ ਜਾਣ ਨਹੀਂ ਦਿੰਦੇ ਉਹਨਾਂ ਸੀ। ਹੈੱਡ ਕਾਂਸਟੇਬਲ ਉਹ ਬੈਠੀ ਹੈ ਥਾਣੇਦਾਰ ਨੂੰ।
ਮੈਂ ਇੱਥੇ ਹੁਣ ਮੈਂ ਕੀ ਸੁਣਾਵਾਂ? ਕੁਛ ਕਰੀਏ ਜੋ ਅੱਜ ਹੋ ਰਿਹਾ, ਕੁਛ ਕਰੀਏ ਨਸ ਨਸ ਮੇਰੀ ਖੋਲੇ, ਅਬ ਕੁਛ ਕਰੀਏ, ਕੁਛ ਕਰੀਏ ਬਸ ਬਸ ਬੜਾ ਬੋਲੇ, ਅਬ ਕੁਛ ਕਰੀਏ ਕੋਈ ਤੋ ਚੱਲ ਜ਼ਿੱਦ ਫੜੀਏ, ਡੂਬੇ ਤਰੀਏ ਜਾਂ ਮਰੀਏ, ਕੋਈ ਤੋ ਚੱਲ ਜ਼ਿੱਦ ਫੜੀਏ, ਡੂਬੇ ਤਰੀਏ ਜਾਂ ਮਰੀਏ। ਚੱਕ ਦੇ ਚੱਕ ਦੇ ਇੰਡੀਆ, ਚੱਕ ਦੇ ਚੱਕ ਦੇ ਇੰਡੀਆ।
ਤੁਸੀਂ ਇਹਨਾਂ ਦੀਆਂ, ਸਿਆਣੇ ਕਹਿੰਦੇ ਆ ਖੁਸ਼ੀਆਂ ਵੰਡਣ ਨਾਲ ਦੁੱਗਣੀਆਂ ਹੋ ਜਾਂਦੀਆਂ, ਦੁੱਖ ਵੰਡਣ ਨਾਲ ਅੱਧੇ ਰਹਿ ਜਾਂਦੇ। ਤੁਸੀਂ ਇਹਨਾਂ ਦੀਆਂ ਖੁਸ਼ੀਆਂ ਨੂੰ ਦੁੱਗਣਾ ਕੀਤਾ। ਇੱਕ ਵਾਰੀ ਸੁਖਵਿੰਦਰ ਦੇ ਨਾਂ ਤੇ ਜ਼ੋਰਦਾਰ।
ਕਿ ਅੱਜ ਮੇਰਾ ਜੀ ਕਰਦਾ ਹੋ ਰੱਬਾ ਰੱਬਾ ਮੀਂਹ ਬਰਸਾ, ਸਾਡੀ ਕੋਠੀ ਦਾਣੇ ਪਾ। ਰੱਬਾ ਰੱਬਾ ਮੀਂਹ ਬਰਸਾ, ਸਾਡੀ ਕੋਠੀ ਦਾਣੇ ਪਾ। ਕਾਵਾਂ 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 ਕਿ ਅੱਜ ਮੇਰਾ ਜੀ ਕਰਦਾ, ਕਿ ਅੱਜ ਮੇਰਾ ਜੀ ਕਰਦਾ ਮੈਂ ਖੁਸ਼ੀਆਂ ਵੰਡਦਾ ਜਾਵਾਂ। ਹੋ ਕਾਵਾਂ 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 ਕਾਵਾਂ, ਰੱਬਾ ਰੱਬਾ ਮੀਂਹ ਬਰਸਾ, ਸਾਡੀ ਕੋਠੀ ਦਾਣੇ ਪਾ। ਧੰਨਵਾਦ।
ਨਵ ਨਿਯੁਕਤ ਉਮੀਦਵਾਰ ਵਾਲੀ ਸੋਨੇ ਤੇ ਸੁਹਾਗੇ ਵਾਲੀ ਗੱਲ ਹੁੰਦੀ ਆ, ਜਿੱਥੇ ਉਹ ਅਪਾਇੰਟਮੈਂਟ ਲੈਟਰ ਹਾਸਲ ਕਰਕੇ।
ਇੱਕ ਇੱਕ ਮੈਂ ਇਸ ਤੋਂ ਪਹਿਲਾਂ ਖੁਸ਼ੀ ਦਾ ਮੌਕਾ ਹੈ ਕਿ ਨਿਯੁਕਤੀ ਪੱਤਰ ਦਾ, ਮੈਂ ਤੁਹਾਡੇ ਸਾਰਿਆਂ ਵੱਲੋਂ, ਮੈਨੂੰ ਪਤਾ ਹੈ ਤੁਹਾਡਾ ਇਹੀ ਦਿਲ 'ਚ, ਮੈਂ ਮੈਂ ਦਿਲ ਦੀਆਂ ਸਮਝਦਾ ਵੀ ਇਹ ਤੋਂ ਤਾਂ ਕੁਝ ਕਰਾ ਲਓ ਵੀ, ਹਨਾ, ਸਮਝ ਗਏ ਨਾ ਸਾਰੇ, ਮੈਨੂੰ ਪਤਾ, ਮੈਂ ਜਾਣਦਾ ਇਹਨਾਂ ਨੂੰ। ਹੈਂ, ਲੈ ਲੈ ਐਂ ਜਾਣ ਨਹੀਂ ਦਿੰਦੇ ਉਹਨਾਂ ਸੀ। ਹੈੱਡ ਕਾਂਸਟੇਬਲ ਉਹ ਬੈਠੀ ਹੈ ਥਾਣੇਦਾਰ ਨੂੰ। ਹਾਂ।
ਮੈਂ ਮੈਂ ਸਵੇਰੇ ਆਪਣਾ ਅਸੀਂ ਲੱਗੇ ਸਾਂ ਪਰੌਂਠੇ ਖਾਣ ਤੇ ਕਹਿੰਦੇ ਨਹੀਂ ਸਭ ਤੋਂ ਪਹਿਲਾਂ ਸੇਵਾ। ਉਸ ਚੱਕਰ 'ਚ ਮੈਂ ਭੁੱਖਾ ਵੀ ਰਹਿ ਗਿਆ। ਹੁਣ ਹੁਣ ਤਾਂ ਐਡੀਆਂ ਸੱਜਰੀਆਂ ਗੱਲਾਂ ਹੋਈਆਂ, ਐਡਾ ਵਧੀਆ ਪ੍ਰੈਕਟੀਕਲ ਜਿਹੜੀ ਮੈਨੂੰ ਮੈਂ ਮੈਥੋਂ ਨਹੀਂ ਬੋਲਿਆ ਜਾਂਦਾ ਕਿਉਂਕਿ ਮੇਰਾ ਮੇਰਾ ਕੰਮ ਸਿੰਗਿੰਗ ਦਾ ਹੈਗਾ। ਇੱਕ ਪਿੰਡ 'ਚ ਨਾ ਅੱਗ ਲੱਗ ਗਈ ਸੀ ਤੇ ਕਬੂਤਰ ਤੇ ਕਾਂ ਬੈਠੇ ਸੀ ਖੰਭੇ ਤੇ, ਤੇ ਲੋਕੀ ਅੱਗ ਬੁਝਾ ਰਹੇ ਸੀ ਬਾਲਟੀਆਂ ਭਰ ਭਰ ਕੇ ਪਾਣੀ ਦੀਆਂ। ਤੇ ਕਬੂਤਰ ਵੀ ਆਪਣੀ ਚੋਂਚ 'ਚ ਨਾ ਪਾਣੀ ਭਰ ਕੇ ਤੇ ਸੁੱਟਣ ਲੱਗ ਪਿਆ ਤੇ ਕਾਂ ਹੱਸ ਪਿਆ। ਕਹਿੰਦਾ ਤੇਰੀ ਚੋਂਚ 'ਚ ਪਾਣੀ ਕਿੰਨਾ ਹੁੰਦਾ ਜਿਹੜਾ ਤੂੰ ਅੱਗ ਬੁਝਾ ਲਊਗਾ? ਕਹਿੰਦਾ ਜਦੋਂ ਅੱਗ ਬੁਝ ਜਾਏਗੀ ਤੇ ਲੋਕੀ ਇਹ ਨਹੀਂ ਕਹਿਣਗੇ ਕਿ ਬੈਠ ਕੇ ਤਮਾਸ਼ਾ ਦੇਖ ਰਿਹਾ ਸੀ। ਭੋਰਾ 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 ਕਰਕੇ ਜਿੱਦਾਂ ਤੁਸੀਂ ਮਨੁੱਖਤਾ ਦੀ ਸੇਵਾ ਕਰ ਰਹੇ ਹੋ, ਮੇਰੇ ਮਿੱਤਰ ਵੀ ਜੇ ਤੁਸੀਂ ਸਾਰੇ ਮਨੁੱਖਤਾ ਦੇ ਮਿੱਤਰ ਜੇ, ਸਾਰੇ ਦੇ ਭਰਾ, ਸਾਰੇ ਦੇ ਪੁੱਤ। ਤੇ ਉਹ ਫਿਰ ਸੋਚਦੇ ਹੋਣੇ ਕਿ ਗਾਉਂਦਾ ਤਾਂ ਹੈ ਨਹੀਂ, ਏਦਾਂ ਹੀ ਕ- ਕਥਾ ਸੁਣਾਈ ਜਾਂਦੇ ਆ। ਨਹੀਂ ਇੱਥੇ ਹੁਣ ਮੈਂ ਕੀ ਸੁਣਾਵਾਂ
ਚੱਕ ਦੇ ਇੰਡੀਆ।
ਕਿ ਅੱਜ ਮੇਰਾ ਜੀ ਕਰਦਾ, ਹੋ ਰੱਬਾ ਰੱਬਾ ਮੀਂਹ ਬਰਸਾ, ਸਾਡੀ ਕੋਠੀ ਦਾਣੇ ਪਾ। ਰੱਬਾ ਰੱਬਾ ਮੀਂਹ ਬਰਸਾ, ਸਾਡੀ ਕੋਠੀ ਦਾਣੇ ਪਾ। ਕਾਵਾਂ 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 ਕਿ ਅੱਜ ਮੇਰਾ ਜੀ ਕਰਦਾ, ਕਿ ਅੱਜ ਮੇਰਾ ਜੀ ਕਰਦਾ ਮੈਂ ਖੁਸ਼ੀਆਂ ਵੰਡਦਾ ਜਾਵਾਂ। ਹੋ ਕਾਵਾਂ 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 ਕਾਵਾਂ, ਰੱਬਾ ਰੱਬਾ ਮੀਂਹ ਬਰਸਾ, ਸਾਡੀ ਕੋਠੀ ਦਾਣੇ ਪਾ। ਧੰਨਵਾਦ।
ਉਸ ਕਰਨਾ
ਚੱਕ ਦੇ ਇੰਡੀਆ ਐਸੇ ਦੋ ਤਿੰਨ ਪਰੌਂਠੇ ਤੇ ਅੰਦਰ ਜਾਣੇ ਚਾਹੀਦੇ ਸੀ। ਮੈਂ ਸਵੇਰ ਤੋਂ ਪਾਣੀ ਦਾ
ਨਾ, ਇਹ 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 ਸਰਕਾਰ ਨਾ ਖਾਂਦੀ ਨਾ ਖਾਣ ਦਿੰਦੀ।
ਆਪ ਵੀ ਬ੍ਰੇਕਫਾਸਟ ਇੱਕ ਮੇਰੇ ਸਾਹਮਣੇ ਦੀ ਗੱਲ ਹੈ, ਲੱਗਣ ਲੱਗਿਆ ਸੀ ਨਾ, ਕਹਿੰਦੇ ਉੱਥੇ ਸੇਵਾ ਤੇ ਜਾਣਾ ਨਾ, ਮੈਨੂੰ ਐਵੇਂ ਇਮਤਿਹਾਨ ਚ ਪਾ ਦਾਦਾ। ਕੁਛ ਕਰੀਏ ਜੋ ਅੱਜ ਹੋ ਰਿਹਾ, ਕੁਛ ਕਰੀਏ ਨਸ ਨਸ ਮੇਰੀ ਖੋਲੇ, ਅਬ ਕੁਛ ਕਰੀਏ ਕੁਛ ਕਰੀਏ ਬਸ ਬਸ ਬੜਾ ਬੋਲੇ, ਅਬ ਕੁਛ ਕਰੀਏ ਕੋਈ ਤੋ ਚੱਲ ਜ਼ਿੱਦ ਫੜੀਏ, ਡੂਬੇ ਤਰੀਏ ਜਾਂ ਮਰੀਏ, ਕੋਈ ਤੋ ਚੱਲ ਜ਼ਿੱਦ ਫੜੀਏ, ਡੂਬੇ ਤਰੀਏ ਜਾਂ ਮਰੀਏ। ਚੱਕ ਦੇ ਚੱਕ ਦੇ ਇੰਡੀਆ, ਚੱਕ ਦੇ ਚੱਕ ਦੇ ਇੰਡੀਆ।
Thank you Sukhwinder, ਬਹੁਤ ਬਹੁਤ। ਤੁਸੀਂ ਇਹਨਾਂ ਦੀਆਂ, ਸਿਆਣੇ ਕਹਿੰਦੇ ਆ ਖੁਸ਼ੀਆਂ ਵੰਡਣ ਨਾਲ ਦੁੱਗਣੀਆਂ ਹੋ ਜਾਂਦੀਆਂ, ਦੁੱਖ ਵੰਡਣ ਨਾਲ ਅੱਧੇ ਰਹਿ ਜਾਂਦੇ। ਤੁਸੀਂ ਇਹਨਾਂ ਦੀਆਂ ਖੁਸ਼ੀਆਂ ਨੂੰ ਦੁੱਗਣਾ ਕੀਤਾ। ਇੱਕ ਵਾਰੀ ਸੁਖਵਿੰਦਰ ਦੇ ਨਾਂ ਤੇ ਜ਼ੋਰਦਾਰ।